ਮੈਂ ਵਰਕਰਾਂ ਨੂੰ ਕਹਿਣਾ ਚਾਹਣਾ, ਕੋਈ ਫਿਕਰ ਨਾ ਕਰੋ, ਜਿੱਥੇ ਤੁਹਾਨੂੰ ਕੋਈ ਤੰਗ ਹੋਊਗਾ ਮੈਂ ਉੱਥੇ ਪਹੁੰਚੂਗਾ। ਤੁਹਾਡੀ ਲੜਾਈ ਅਕਾਲੀ ਦਲ ਲੜੂਗਾ। ਅੱਜ ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ, ਪੰਜਾਬ ਪੁਲਿਸ ਕਰ ਰਹੀ ਹੈ, ਮੈਨੂੰ ਲੱਗਦਾ ਹਿੰਦੁਸਤਾਨ ਵਿੱਚ
ਉਹ ਭਾਜੀ ਹੱਥ ਪਰੇ ਕਰੋ।
ਇਹ ਜਿਹੀਆਂ ਧੱਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ।
ਹੂੰ ਹੂੰ
ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ, ਆ ਬਾਹਰਲੇ ਲੁਟੇਰਿਆਂ ਦੇ ਕਹਿਣ ਤੇ ਜੋ ਕੰਮ ਕਰ ਰਹੇ ਹੋ, ਬਹੁਤ ਬੁਰਾ ਕਰ ਰਹੇ ਹੋ।
ਪਰਮ ਜੀ ਫੜਿਓ ਆਈਡੀ ਯਾਰ,
ਤੇ ਜਿਹੜੇ ਲੋਕ, ਜਿਹੜੇ ਅਫਸਰ ਆ ਹਿੱਸਾ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ, ਮੇਰੇ ਤੋਂ ਇੱਕ ਵਾਅਦਾ ਲੈ ਲਿਓ, ਉਹਨਾਂ ਨੂੰ ਕਾਨੂੰਨ ਦੇ ਦੇ ਸਾਹਮਣੇ ਆਉਣਾ ਪੈਣਾ।
ਨਿਊਜ਼ ਐਡੀਟਿੰਗ ਕਰਿਓ ਨਾਲ ਬਰਾਬਰ।
ਫਿਰ ਬਾਅਦ ਚ ਨਾ ਕਿਉ, ਕਿਉਂਕਿ ਬਾਅਦ ਚ ਅਪੋਲੋਜੀ ਨਹੀਂ ਹੋਣੀ।
ਲਾਲਜੀਤ ਭੁੱਲਰ ਆ ਇੱਕ ਲਾਲਜੀਤ ਭੁੱਲਰ
ਕੇਜਰੀਵਾਲ ਦਾ
ਤੁਸੀਂ ਹੈਰਾਨ ਰਹੋਗੇ, ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ।
ਬਰਾਬਰ ਕਰਿਓ ਸਰ, ਬਰਾਬਰ ਕਰਿਓ ਪਰਮ ਭਾਜੀ, ਨਿਊਜ਼ ਏਟੀਨ ਤਾਂ ਕਰਿਓ ਬਾਅਦ ਠੀਕ।
ਜਿਹਦੇ ਜਿਹੜਾ ਵਰਕਰ ਨਹੀਂ ਮਿਲ ਰਿਹਾ, ਉਹਦੀ ਘਰਵਾਲੀ ਨੂੰ ਅੰਦਰ, ਉਹਦੀ ਮਾਤਾ ਨੂੰ ਅੰਦਰ ਚੱਕ ਕੇ ਲੈ ਗਏ ਹੈ। ਇਹ ਤੋਂ ਮਾੜਾ ਕੀ ਹੋ ਸਕਦਾ ਹੈ? ਕੋਈ ਨੈਤਿਕਤਾ ਹੁੰਦੀ ਹੈ। ਤੁਸੀਂ ਜਿੱਤ ਗਏ ਹੋ, ਧੱਕੇ ਨਾਲ ਜਿੱਤ ਗਏ ਹੋ। ਜਿਹੜੀ ਤੁਹਾਡੀ ਬੁਖਲਾਹਟ ਆ ਦਿਖਾਉਂਦੀ ਹੈ ਕਿ ਤੁਸੀਂ ਤੁਹਾਡੇ ਦਿਲ 'ਚ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ, ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ। ਇਸ ਕਰਕੇ ਤੁਸੀਂ ਸੋਚਦੇ ਹੋ ਕਿ ਅਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੇਵਾਂਗੇ। ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ ਦੋ ਦਿਨਾਂ 'ਚ।
ਐਸ I T ਬਣਾਉਣ ਦੀ ਗੱਲ ਕਰ ਰਿਹਾ ਲਾਲਜੀਤ ਭੁੱਲਰ।
ਉਹਨੇ ਉੱਥੇ ਘਰਾਂ 'ਚੋਂ ਲੋਕਾਂ ਨੂੰ ਭਜਾਇਆ, ਲੇਡੀਜ਼ ਨੂੰ ਭਜਾਇਆ, ਬੱਚਿਆਂ ਨੂੰ ਭਜਾਇਆ।
ਕੀ ਕਰਨ ਆ ਸੋਨੂੰ ਤਾਂ ਕਰ ਭਾਜੀ ਮਾੜਾ ਜਿਹਾ ਵੇਖੀ
ਅਦਾਲਤ ਜਿਹੜੇ ਐਸ ਅਦਾਲਤ ਨੇ ਐਸਐਚਓ ਨੂੰ ਝਾੜ ਪਾਈ।
ਆਈਡੀ ਕਰਿਓ ਐਂ।
ਕੀ ਆ ਕੋਈ ਕਾਨੂੰਨ ਹੈ? ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ, ਐਫ ਆਈ ਆਰ ਕਿਤੇ ਦੀ ਲਿਖ ਦਿੰਦੇ ਆ। ਆ ਤਾਂ ਐ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ। ਮੈਂ ਪੁਲਿਸ ਮੁਲਾਜ਼ਮਾਂ ਨੂੰ ਕਹਿਣਾ ਚਾਹਣਾ, ਇੱਕ ਲਿਮਿਟ ਹੈ, ਤੁਸੀਂ ਉਹ ਲਿਮਿਟ ਨਾ ਕ੍ਰਾਸ ਕਰੋ,
ਹੂੰ
ਹੂੰ
ਕਿਉਂਕਿ ਜੇ ਲਿਮਿਟ ਕ੍ਰਾਸ ਤੁਸੀਂ ਕਰੀ ਜਾਂਦੇ ਹੋ, ਫਿਰ ਬਾਅਦ ਚ ਐ ਨਾ ਕਿਉਂ ਕਿ ਮੁਲਾਜ਼ਮ ਨਾਲ ਅੱਗੇ ਪੁਲਿਸ ਦੇ ਨਾਲ ਆਹ ਕੁਛ ਕੀਤਾ ਗਿਆ।
ਮੀਡੀਆ ਕਰਮੀਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ, ਜਿਨ੍ਹਾਂ ਨੇ ਅਕਾਲੀ ਦਲ ਦੀ ਕਵਰੇਜ ਕੀਤੀ ਸੀਗੀ,
ਤੁਸੀਂ ਆ ਉਹੀ ਮੈਂ ਕਹਿੰਦਾ, ਤੁਸੀਂ ਹਰ ਆਗ ਦੇਖ ਲਓ, ਮੀਡੀਆ ਦੇ ਜਿਹੜੇ ਜਿਹੜੇ ਚੈਨਲ ਨੇ ਅਕਾਲੀ ਦਲ ਦੀ ਦੀ ਸੱਚਾਈ ਦੱਸੀ ਸੀ, ਜੋ ਇਲੈਕਸ਼ਨ ਵਿੱਚ ਗੁੰਡਾਗਰਦੀ ਉਹ ਦਿਖਾਈ ਸੀ, ਉਹਨਾਂ ਤੇ ਹੀ ਪਰਚਾ ਦਿੱਤਾ ਜਾ ਰਿਹਾ।
ਰੈਲੀਆਂ ਕਵਰੇਜ ਕੀਤੀਆਂ। ਜੀ ਜੀ ਜੀ।
ਇੱਥੇ ਮੈਨੂੰ ਲੱਗਦਾ ਜਾਂ ਤਾਂ ਡੀਜੀਪੀ ਸਾਹਿਬ ਦੱਸਦੇ ਕਿ ਇੱਥੇ ਪੁਲਿਸ ਲਾਅ, ਪੁਲਿਸ ਜਿਵੇਂ ਫੀਲਡ ਆਰਮੀ ਦਾ ਲਾਅ ਲੱਗ ਜਾਂਦਾ ਹੈ, ਉਵੇਂ ਕੀ ਇੱਥੇ ਪੁਲਿਸ ਸਟੇਟ ਬਣਾਤੀ ਹੈ, ਡੈਮੋਕ੍ਰੇਸੀ ਖਤਮ ਕਰਤੀ ਹੈ।
ਲਾਲਜੀਤ ਭੁੱਲਰ ਸੀਐਮ ਐਸ
ਉਹਦੇ ਹਿਸਾਬ ਨਾਲ ਫਿਰ ਅਸੀਂ ਦੇਖਾਂਗੇ ਇਹਨਾਂ ਨੂੰ।
ਆ ਬਾਲ ਸਾਹਿਬ ਇੱਕ ਲਗਾਤਾਰ।
ਮੈਂ ਵਰਕਰਾਂ ਨੂੰ ਕਹਿਣਾ ਚਾਹਣਾ, ਕੋਈ ਫਿਕਰ ਨਾ ਕਰੋ, ਜਿੱਥੇ ਤੁਹਾਨੂੰ ਕੋਈ ਤੰਗ ਹੋਊਗਾ ਮੈਂ ਉੱਥੇ ਪਹੁੰਚੂਗਾ।